ਕਬੂਤਰਾਂ ਤੇ ਪਹਿਲਾਂ ਵੀ ਰੋਕ ਨਹੀਂ ਸੀਗੀ ਜੀ, ਤੇ ਬਲਦਾਂ ਤੇ ਹੀ ਰੋਕ ਸੀ ਜਾਂ ਕੁੱਤਿਆਂ ਤੇ ਰੋਕ ਸੀ।
ਕੀ ਉਹਨਾਂ ਨੇ ਕੋਈ ਇਸ ਚੀਜ਼ ਨੂੰ ਲੈ ਕੇ ਬੰਦਸ਼ਾਂ ਵੀ ਲਾਈਆਂ ਨੇ?
ਨਹੀਂ ਜੀ, ਕੋਈ ਬੰਦਸ਼ ਨਹੀਂ ਲਾਈ, ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ। ਦੇਖੋ, ਇਹ ਸਾਡਾ ਪਹਿਲਾਂ ਤੋਂ ਰੂਟੀਨ ਹੈ, ਅਸੀਂ ਤੰਦਰੁਸਤ ਜਾਨਵਰ ਨੂੰ ਛੱਡਦੇ ਹਾਂ। ਜਿਹੜਾ ਤੰਦਰੁਸਤ ਨਹੀਂ, ਉਹ ਉੱਡੇਗਾ ਹੀ ਨਹੀਂ।
ਬਿਲਕੁਲ ਬਿਲਕੁਲ।
ਤੇ ਨਾ ਕਿਸੇ ਕੱਟੇ ਪੰਜੇ ਵਾਲੇ ਨੂੰ, ਕੱਟੇ ਪਰਾਂ ਵਾਲਿਆਂ ਨੂੰ, ਕੱਟੀਆਂ ਨੋਕਾਂ ਵਾਲਿਆਂ ਨੂੰ, ਉਹਨਾਂ ਨੂੰ ਨਹੀਂ ਛੱਡਦੇ। ਜਿਹੜੇ ਤੰਦਰੁਸਤ ਨੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਕਿ ਪੁੱਤਾਂ ਨਾਲੋਂ ਵੱਧ ਪਿਆਰ ਕਰਦੇ ਆ ਉਹਨਾਂ ਨੂੰ।
ਬਿਲਕੁਲ ਬਿਲਕੁਲ।
ਤੇ ਉਹਨਾਂ ਦੀ ਦੇਖ ਰੇਖ ਕਰਕੇ ਸਹੀ ਢੰਗ ਨਾਲ ਉਡਾਉਂਦੇ।
ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ?
ਦਿਲੋਂ ਧੰਨਵਾਦ ਹੈ ਜੀ ਸਾਡੀ ਕਬੂਤਰਬਾਜ਼ ਭਰਾਵਾਂ ਕੰਨੀਓਂ, ਬਲਦਾਂ ਵਾਲਿਆਂ ਕੰਨੀਓਂ।
ਅੱਜ ਕਿੰਨੇ ਕੁ ਲੋਕ ਤੁਹਾਡੇ ਨਾਲ ਪਹੁੰਚੇ ਨੇ?
ਸਾਡੇ ਤਕਰੀਬਨ ਜੀ 70-80 ਹਜ਼ਾਰ ਆਦਮੀ ਦਾ ਇਕੱਠ ਹੋਊਗਾ ਅੱਜ ਜਿਹੜਾ।
ਤੁਹਾਡੇ ਇਲਾਕੇ ਚੋਂ?
ਫਾਜ਼ਿਲਕਾ ਇਲਾਕੇ ਚੋਂ ਜੀ ਇੱਕ ਬੱਸ ਤੇ ਸੱਤ ਗੱਡੀਆਂ ਆਈਆਂ ਭਰ ਕੇ ਜੀ।
ਬੱਲੇ ਬੱਲੇ।
ਇੱਕ ਬੱਸ ਆਈ ਹੈ ਤੇ ਸੱਤ ਗੱਡੀਆਂ ਭਰ ਕੇ ਆਈਆਂ ਨੇ ਜੀ। ਹਾਲੇ ਕੁਝ ਬੰਦੇ ਦੇ ਕੰਮਾਂ ਦੇ ਰੁਝੇਵੇਂ ਕਰਕੇ ਉਹਨਾਂ ਨੂੰ ਕਹਿਣਾ ਪਿਆ ਵੀ ਤੁਸੀਂ ਰੁਕੋ।
ਇਹ ਬਾਈ ਜੀ ਫਾਜ਼ਿਲਕਾ ਤੋਂ ਆਏ ਨੇ ਸਪੈਸ਼ਲ ਤੌਰ ਤੇ। ਦੇਖਦੇ ਹੋ ਤੁਸੀਂ ਜਿਹੜੇ ਨੇ ਕੋਈ ਬੈਨਰ ਫੜੇ ਹੋਏ ਨੇ, ਸ਼ੌਂਕ ਕਬੂਤਰਬਾਜ਼ੀ ਦਾ, ਪਟਵਾਰੀ ਗਰੁੱਪ ਖੰਟ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਹੁਸੈਨਪੁਰਾ ਪਿੰਡ ਹੈ ਜੀ।
ਤੁਸੀਂ ਕਬੂਤਰਾਂ ਨੂੰ ਪਿਆਰ ਕਰਦੇ ਹੋ ਜਾਂ ਬੈਲਾਂ ਨੂੰ?
ਨਹੀਂ ਨਹੀਂ, ਕਬੂਤਰਾਂ ਕਰਕੇ ਆਏ ਆ ਜੀ, ਕਬੂਤਰਾਂ।
ਕੀ ਅੱਜ ਮੁੱਖ ਮੰਤਰੀ ਸਾਹਿਬ ਕੀ ਕਹਿ ਕੇ ਗਏ ਨੇ?
ਉਹਨਾਂ ਨੇ ਸਾਨੂੰ ਹਰੀ ਝੰਡੀ ਦੇ ਦਿੱਤੀ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਵੀ ਤੁਸੀਂ ਕਬੂਤਰਬਾਜ਼ੀ ਕਰ ਸਕਦੇ ਹੋ ਸਾਨੂੰ।
ਅੱਜ ਤੋਂ ਬਾਅਦ ਤੁਸੀਂ ਕੋਈ ਕਬੂਤਰਬਾਜ਼ੀ ਲਾ ਸਕਦੇ ਹੋ ਜਾਂ ਕਿਵੇਂ?
ਹਾਂਜੀ ਹਾਂਜੀ, ਕਬੂਤਰਬਾਜ਼ੀ ਨੂੰ ਪੂਰੀ ਖੁੱਲ੍ਹ ਹੈ ਜੀ, ਵੀ ਜਿਵੇਂ ਮਰਜ਼ੀ ਕਬੂਤਰਬਾਜ਼ੀ ਆਪਾਂ ਕਰ ਸਕਦੇ ਹਾਂ। ਬਹੁਤ।